ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤੀ ਨਿਆਰੀ ਹੈ ਜੀ। ਬਾਬਾ ਜੀ ਕਹਿੰਦੇ ਨੇ ਕਿ ਆਪਾਂ ਕੀਰਤੀ ਹਾਂ, ਆਪਾਂ ਗ੍ਰਹਿਸਤੀ ਹਾਂ। ਜਦੋਂ ਬੰਦਾ ਰਾਤ ਨੂੰ ਬੈਠਦਾ ਹੈ, ਕਈ ਵਾਰ ਅੰਦਰ ਚਿੰਤਾ ਖਾਂਦੀ ਹੈ ਕਿ ਜੇਕਰ ਰੋਟੀ ਨਾ ਪੱਕ ਹੋਵੇ ਤਾਂ ਅੰਦਰ ਭੈ ਖਾਂਦਾ ਹੈ, ਕੀ ਬਣੇਗਾ ਮੇਰੀ ਰੋਟੀ ਦਾ, ਕੀ ਬਣੇਗਾ ਮੇਰੇ ਬਿਜ਼ਨਸ ਦਾ, ਕੀ ਬਣੇਗਾ ਮੇਰੇ ਪਰਿਵਾਰ ਦਾ। ਧਿਆਨ ਨਾਲ ਸੁਣਿਓ, ਇਹ ਗੁਰੂ ਜੀ ਰਾਤ ਸੌਣ ਲੱਗਿਆ ਕਹਿੰਦੇ ਨੇ, ਸੌਣ ਲੱਗਿਆਂ ਫੁਰਨੇ ਉਲਾਂਭੇ ਨਾ ਬਣਾਈ, ਤੂੰ ਮੈਨੂੰ ਕੀ ਦਿੱਤਾ? ਮੈਂ ਤੈਨੂੰ ਸੌਣ ਲੱਗਿਆਂ ਕਹਿਣਾ, ਤੂੰ ਸ਼ੁਕਰ ਵਿੱਚ ਸੌਵੀਂ। ਜੋ ਕੁਝ ਉਹਨੇ ਦਿੱਤਾ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ। ਮਹਾਰਾਜ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ। ਸੱਚੀ ਮੁੱਚੀ ਅੱਧੀ ਬਾਡੀ ਦੀਆਂ ਬਿਮਾਰੀਆਂ ਰਾਤ ਨੂੰ ਸੌਣ ਲੱਗਿਆਂ ਚਿੰਤਾ ਵਿੱਚ ਆਈ ਹੋਈ ਨੀਂਦ ਕਰਕੇ ਨੇ। ਜੇ ਸ਼ਬਦ ਨੂੰ ਯਾਦ ਕਰਦਿਆਂ ਸੌਵੇਂਗਾ ਤੇ ਸ਼ਬਦ ਆਪਣਾ ਕੰਮ ਕਰੇਗਾ, ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਜੋ ਸੋਚਿਆ ਉਹ ਰਾਤ ਨੂੰ ਜ਼ਰੂਰ ਕੰਮ ਕਰੇਗਾ। ਇਹ ਰਾਤ ਨੂੰ ਸੌਣ ਲੱਗਿਆਂ ਅਚੇਤ ਮਨ ਵਿੱਚ ਚਿੰਤਾ ਪਾ ਦਿੱਤੀ। ਯਾਦ ਰੱਖਿਓ, ਜਿੰਨਾ ਸ਼ਬਦ ਬਾਣੀ ਨੂੰ ਬੰਦੇ ਨੂੰ ਅਰੋਗ ਕਰੇਗੀ ਸੌਣ ਲੱਗਿਆਂ, ਓਨਾ ਚਿੰਤਾ ਦੇ ਫੁਰਨੇ ਬਿਮਾਰ ਕਰਨਗੇ। ਇਹ ਵੀ ਚਿੰਤਾ ਹੈ ਕਿ ਕੀ ਬਣੇਗਾ। ਗੁਰੂ ਜੀ ਕਹਿੰਦੇ ਨੇ, ਨਹੀਂ, ਉਹ ਸਭ ਨੂੰ ਰੋਜੀ ਦਿੰਦਾ ਪਿਆ, ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ ਪਿਆ ਨਾ ਮਨਾ, ਉਹਨੇ ਤੈਨੂੰ ਵੀ ਜ਼ਰੂਰ ਦੇਵੇਗਾ, ਕਿਉਂਕਿ ਉਹਦਾ ਸੁਭਾਅ ਹੀ ਹੈ ਹਰ ਇੱਕ ਜੀਵ ਦੀ ਸੰਭਾਲ ਕਰਨਾ। ਕਿ ਮਨਾ ਤੂੰ ਨਾ ਕਲਪੀ ਜਾਈਂ, ਉਹ ਨਿਤ ਨਿਤ ਸਭ ਨੂੰ ਸਾਂਭਦਾ ਪਿਆ। ਰਾਤ ਨੂੰ ਸੌਣ ਲੱਗਿਆਂ ਇਹ ਫੁਰਨਾ ਨਾ ਲੈ ਕੇ ਸੌਂਵੀਂ ਕਿ ਹਾਏ ਮੇਰੀ ਰੋਟੀ, ਕਿਉਂਕਿ ਮਨ ਦਾ ਸੁਭਾਅ ਏ, ਜਿਹੜੀ ਚੀਜ਼ ਮਿਲ ਜਾਂਦੀ ਹੈ ਨਾ, ਇਹ ਮਨ ਉਧਰ ਧਿਆਨ ਨਹੀਂ ਦਿੰਦਾ। ਜਿਹੜੀ ਚੀਜ਼ ਨਹੀਂ ਮਿਲਦੀ, ਇਹ ਉਹਦੇ ਵਾਸਤੇ ਬੜਾ ਉਤਾਵਲਾ ਤੇ ਕਲਪਦਾ ਵੀ ਹੈ। ਅੱਜ ਸਕੂਲਿੰਗ ਹੈ, ਬੱਚੇ ਤੇਰਾ ਆਹ ਹੱਕ ਹੈ, ਮਾਪਿਆਂ ਲਈ ਤੇਰਾ ਆਹ ਹੱਕ ਹੈ, ਪਰ ਗੁਰਮਤਿ ਕਹਿੰਦੀ ਹੈ ਸਿਖਾਉਣ ਤੋਂ ਪਹਿਲਾਂ ਉਹਨੂੰ ਫਰਜ਼ ਜ਼ਰੂਰ ਸਮਝਾਓ ਵੀ ਤੇਰਾ ਕੋਈ ਫਰਜ਼ ਵੀ ਹੈ। ਜਿਸ ਮਾਂ ਨੇ ਆਪਣੀ ਕੁੱਖ 'ਚ ਇੰਨੇ ਮਹੀਨੇ ਰੱਖ ਕੇ, ਮਾਂ ਦਾ ਦੂਜਾ ਜਨਮ ਹੁੰਦਾ ਹੈ। ਸੱਚ ਜੇ ਹਰ ਬੱਚੇ ਦੇ ਨਾਲ ਮਾਂ ਜੰਮਦੀ ਹੈ, ਇਸਤਰੀ ਹੈ, ਪਰ ਜਿਸ ਵਕਤ ਉਹ ਆਪਣੀ ਕੁੱਖ ਵਿੱਚੋਂ ਬੱਚੇ ਨੂੰ ਜਨਮ ਦਿੰਦੀ ਹੈ, ਜਿਸ ਬੱਚੇ ਦਾ ਜਨਮ ਹੁੰਦਾ ਹੈ, ਉਹ ਜਦੋਂ ਮਾਂ ਕਹਿੰਦਾ ਹੈ, ਪਿਆਰਿਓ ਸੱਚ ਆ, ਇੱਕ ਬੱਚੇ ਦਾ ਜਨਮ ਨਹੀਂ ਹੁੰਦਾ, ਇੱਕ ਮਾਂ ਦੀ ਸ਼ਖਸੀਅਤ ਦਾ ਜਨਮ ਹੁੰਦਾ ਹੈ। ਮਾਂ ਮਰ ਕੇ ਜਨਮ ਲੈਂਦੀ ਹੈ। ਇੱਥੇ ਦੁਨੀਆ 'ਚ ਨਿੱਤ ਨਿੱਤ ਕੋਈ ਕਿਸੇ ਨੂੰ ਨਹੀਂ ਸੰਭਾਲਦਾ, ਕੋਈ ਟਾਵਾਂ ਟਾਵਾਂ ਲੋਕ ਪੈਸੇ ਮੰਗਦੇ ਆ। ਮਹਾਰਾਜ ਕਹਿੰਦੇ ਨੇ, ਸੌਣ ਲੱਗਿਆਂ ਚੇਤੇ ਰੱਖੀ, ਵਾਹਿਗੁਰੂ ਉਹ ਬਾਪ ਹੈ ਜਿਹੜਾ ਕਦੀ ਨਹੀਂ ਥੱਕਦਾ ਤੇ ਕਦੀ ਨਹੀਂ ਅੱਕਦਾ।
ਉਹ ਰੋਜ਼ ਸੰਭਾਲਦਾ ਏ। ਪਰਮਾਤਮਾ ਪਹਿਲਾਂ ਰਿਜ਼ਕ ਪੈਦਾ ਕੀਤਾ, ਉਸ ਤੋਂ ਬਾਅਦ ਪਰਮਾਤਮਾ ਨੇ ਜੀਵ ਪੈਦਾ ਕੀਤੇ, ਕਿਉਂਕਿ ਉਹਨੂੰ ਫਿਕਰ ਹੈ ਕਿ ਮੈਂ ਇਹਦੀ ਸੰਭਾਲ ਕਰਨੀ ਹੈ। ਉਹਨੂੰ ਪਤਾ ਹੈ ਕਿ ਬੰਦਾ ਗੁਨਾਹ ਕਰ ਰਿਹਾ ਹੈ, ਤਾਂ ਵੀ ਫਿਰ ਦੇਖੋ ਦੇਈ ਜਾਂਦਾ ਗਾ, ਕਿਉਂਕਿ ਉਹ ਆਪਣਾ ਸੁਭਾਅ ਕਦੇ ਨਹੀਂ ਤਿਆਗਦਾ ਹੁੰਦਾ। ਉਸ ਰੱਬ ਤੋਂ ਬਿਨਾਂ ਤੇਰੀ ਕਿਸੇ ਨੇ ਸਾਰ ਨਹੀਂ ਲੈਣੀ, ਉਸ ਤੋਂ ਬਿਨਾਂ ਤੈਨੂੰ ਕਿਸੇ ਨੇ ਨਹੀਂ ਸੰਭਾਲਣਾ। ਉਹ ਕੁਰਬਾਨ ਜਾਈਏ ਰੱਬ ਦੇ ਕੋਲੋਂ, ਉਹ ਹਰ ਥਾਂ ਤੇ ਹਰ ਬੱਚੇ ਨੂੰ ਰੋਜੀ ਪਹੁੰਚਾਉਂਦਾ ਪਿਆ। ਕਿੰਨੇ ਕੁ ਜੀਵ ਨੇ ਜੋ ਸਾਨੂੰ ਨਜ਼ਰ ਨਹੀਂ ਆਉਂਦੇ ਪਏ, ਕਿੰਨੇ ਪੰਛੀਆਂ ਦੇ ਆਂਡੇ, ਕਿੰਨੇ ਪਸ਼ੂ ਨੇ, ਕਿੰਨੇ ਪਾਣੀ 'ਚ ਨੇ, ਸੱਚੀ ਕੋਈ ਗਿਣਤੀ ਮਿਣਤੀ ਨਹੀਂ ਕਰ ਸਕਦਾ। ਗੁਰੂ ਜੀ ਕਹਿੰਦੇ ਨੇ, ਵੇਖ ਓਏ ਬੰਦਿਆ, ਉਹ ਹਰ ਇੱਕ ਨੂੰ ਸੰਭਾਲਦਾ ਪਿਆ। ਜਿੰਨਾ ਮਰਜ਼ੀ ਗੁਨਾਹਾਂ ਅਚੇਤ ਹੋਏ ਹੋਣ, ਜਦੋਂ ਜਾਗ ਆ ਜਾਏ ਉਹਦੇ ਚਰਨ ਪਕੜ ਕੇ ਕਹੀਏ ਕਿ ਬਾਪੂ ਬਹੁਤ ਗਲਤੀਆਂ ਹੋ ਗਈਆਂ, ਬਖਸ਼ ਦੇ। ਸੱਚੀ ਮੁੱਚੀ ਅੱਥਰੂ ਡਿੱਗਦਿਆਂ ਸੀਨੇ ਨਾਲ ਲਾ ਲੈਂਦਾ ਏ। ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਹੈ ਕਿ ਬੁਢਾਪਾ ਤਾਂ ਬਹੁਤ ਵਧੀਆ ਏ। ਜੇ ਮੰਨ ਲਓ ਤੂੰ ਅੰਤਲੇ ਸਮੇਂ ਵਿੱਚ ਮੰਜੀ ਤੇ ਪਿਆ ਏ, ਉੱਠ ਵੀ ਨਹੀਂ ਸਕਦਾ, ਬੰਦਗੀ ਕਰ, ਤੇਰਾ ਤਾਂ ਵੀ ਭਲਾ ਹੋ ਜਾਏਗਾ। ਉਹ ਦਿਨ ਤੇਰੇ ਤੇ ਵੀ ਆਉਂਦਾ ਪਿਆ, ਉਹ ਮਨਾ ਉਹਨੂੰ ਚੇਤੇ ਕਰ ਜਿਹੜਾ ਘਰ ਘਰ ਵਿੱਚ ਸੱਦੇ ਭੇਜ ਰਿਹਾ ਹੈ। ਬਾਬਾ ਜੀ ਕਹਿੰਦੇ ਨੇ ਕਿ ਧੀ ਜਨਮ ਲੈਂਦੀ ਹੈ, ਤੁਸੀਂ ਕਹਿੰਦੇ ਹੋ ਕਿ ਇਹਨੇ ਕੱਲ੍ਹ ਨੂੰ ਚਲੀ ਜਾਣਾ ਹੈ। ਯਾਦ ਰੱਖੀ, ਉਹ ਵਿਆਹੀ ਜਾਏਗੀ, ਪ੍ਰਾਹੁਣੀ ਬਣ ਕੇ ਜ਼ਰੂਰ ਘਰ ਆਏਗੀ ਦੁਬਾਰਾ। ਆਪਣੀ ਜਿੰਦ ਨੂੰ ਪੁੱਛ ਕੇ ਦੇਖ, ਜਿੱਦਣ ਇਹ ਮੌਤ ਨੇ ਵਰ ਲੈ ਜਾਣਾ, ਉਦਣ ਇਹ ਕਦੇ ਪ੍ਰਾਹੁਣੀ ਬਣ ਕੇ ਘਰੇ ਦੁਬਾਰਾ ਨਹੀਂ ਆਉਣਾ। ਜਿੱਦੇ ਤੇਰਾ ਜਨਮ ਹੋਇਆ ਸੀਗਾ, ਤੂੰ ਪਹਿਲੀ ਕਿਲਕਾਰੀ ਮਾਰੀ ਰੋਣ ਦੀ, ਯਾਦ ਰੱਖੀ ਰੱਬ ਤੈਨੂੰ ਜਨਮ ਹੀ ਤਾਂ ਦਿੱਤਾ, ਪਹਿਲਾਂ ਤੇਰਾ ਸਾਲ ਲਿਖਿਆ ਮੌਤ ਦਾ। ਦੂਜੀ ਗੱਲ, ਉਹਨੇ ਮਹੀਨਾ ਵੀ ਲਿਖ ਦਿੱਤਾ, ਮਹੀਨੇ ਦੇ ਵਿੱਚ ਦਿਨ ਵੀ ਲਿਖ ਦਿੱਤਾ ਤੇ ਦਿਨ ਦੇ ਵਿੱਚ ਸਮਾਂ ਵੀ ਲਿਖ ਦਿੱਤਾ। ਇੱਥੋਂ ਤੱਕ ਤੇਰੇ ਭਾਂਡੇ ਨੂੰ ਤੋੜਨ ਲੱਗਿਆ ਉਹਨੇ ਗਿਣ ਕੇ ਸਾਹ ਪਾ ਦਿੱਤੇ ਕਿ ਇੰਨੇ ਸਮੇਂ ਵਿੱਚ ਤੇਰੇ ਸਾਹ ਗੁਣ ਮੁੱਕ ਜਾਣੇ ਨੇ। ਅੱਖਾਂ ਤਾਂ ਭਰੀਆਂ ਨੇ ਧੀਏ, ਅੱਜ ਤੁਰ ਚੱਲੀ ਐ। ਹਰ ਥਾਂ ਤੂੰ ਹਰ ਚੀਜ਼ ਨੂੰ ਕਹਿੰਦੀ ਮੇਰੀ ਮੇਰੀ। ਪਿਤਾ ਦੇ ਘਰ ਨੂੰ ਤੂੰ ਇੰਨਾ ਸਾਂਭਿਆ, ਅੱਜ ਤੁਰਨ ਲੱਗੀ ਏ। ਇਹ ਭਰਜਾਈਆਂ ਵੀ ਨੇ, ਭਰਾ ਵੀ ਨੇ। ਇੱਕ ਗੱਲ ਯਾਦ ਰੱਖਿਓ, ਜੇ ਉਹ ਪਿਓ ਦੇ ਨਾਂ ਤੇ ਸਰਦਾਰੀ ਹੁੰਦੀ ਹੈ ਨਾ, ਉਹ ਕਿਸੇ ਹੋਰ ਦੇ ਨਾਂ ਤੇ ਨਹੀਂ ਹੁੰਦੀ। ਸਿਰਫ ਇੱਕ ਰਿਸ਼ਤੇ ਨੇ ਜਿਹੜਾ ਧੀ ਨੂੰ ਪਿਆਰ ਬਾਪੂ ਦੀ ਛਾਤੀ ਚੋਂ ਮਿਲਦਾ, ਸ਼ਾਇਦ ਉਦੋਂ ਬਾਅਦ ਘਰ ਚੋਂ ਪਿਆਰ ਨਾ ਮਿਲੇ। ਯਾਦ ਰੱਖਿਓ, ਅਸਲ 'ਚ ਮੌਤ ਡਰ ਹੈ, ਭੈ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਤੈਨੂੰ ਮੌਤ ਨੇ ਵਿਆਹ ਕੇ ਲੈ ਜਾਣਾ ਹੈ, ਤੇਰਾ ਸੰਬਤ ਤੇ ਸਾਹਾ ਲਿਖਿਆ ਹੋਇਆ ਹੈ। ਇਹ ਸਤਿਗੁਰ ਸਮਝਾਉਂਦੇ ਨੇ ਕਿ ਰਾਤ ਨੂੰ ਸੌਣ ਲੱਗਿਆਂ ਬੰਦਿਆ, ਰਾਤ ਨੂੰ ਸੌਣ ਲੱਗਿਆਂ ਨੀਂਦ ਛੋਟੀ, ਮੌਤ ਇੱਕ ਬੜੀ ਵੱਡੀ ਨੀਂਦ ਹੈ। ਇਸ ਕਰਕੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ, ਰਾਤ ਨੂੰ ਸੌਣ ਲੱਗਿਆਂ ਚਿੰਤਾ ਨਾ ਕਰੋ।